ਇੱਕ ਦੌੜ ਗਿਆ।
ਇੱਕ ਦੌੜ ਗਿਆ। ਉਹ ਥੋੜਾ ਜਿਹਾ ਚੱਲ ਰਹਿਣ।
ਬੜੀ ਜਿਹੀ ਇੱਕ ਮਿੰਟ ਦੀ।
ਪੌਜ਼ ਕਰ। ਹੈਲੋ, ਆ ਹੋ ਗਈ, ਪਲੇ ਕਰਿਓ।
ਨਾਰਮਲ।
ਹਾਂ, ਨਾਰਮਲ ਪਲੇ ਕਰ। ਇਸ ਤਰ੍ਹਾਂ ਹੀ ਪਤਾ ਲੱਗਣਾ ਬੰਦੇ।
ਨਹੀਂ।
ਕਲੋਜ਼ ਕਰ। ਚਲੋ, ਧੰਨਵਾਦ ਭਾਜੀ ਬਹੁਤ ਜ਼ਿਆਦਾ।
ਡੰਡੀ ਤੋੜ ਕੇ ਲੈ ਗਏ ਨਾਲ ਹੀ।
ਅਰੇ ਵੀਰੇ ਵੀ ਆ ਗਏ।
ਹੁਣ ਭੈਣ ਜੀ ਛੱਡੋ, ਤੁਹਾਡੀ ਚੀਜ਼ ਸਾਨੂੰ ਮਿਲ ਗਈ ਹੈ, ਤੁਸੀਂ ਹੁਣ ਛੱਡ ਦਿਓ, ਤੁਸੀਂ ਚੁੱਪ ਕਰਕੇ। ਉਹ ਮੈਨੂੰ ਮੈਂ ਕਹਿੰਦਾ ਮੈਂ ਆਂਟੀ ਤੈਨੂੰ ਮੈਂ
ਮੰਮੀ ਸੈਰ ਕਰਨ ਜਾਂਦੇ ਆ ਨਾ, ਮੈਂ ਰਾਤ ਨੂੰ ਕਹਿਣਾ ਹੁੰਦਾ ਵੀ ਬਿਲਕੁਲ ਕੁਝ ਨਹੀਂ ਪਾ ਕੇ ਜਾਣਾ। ਗੱਲ ਗਹਿਣੇ ਸੋਨੇ ਦੀ ਨਹੀਂ ਹੈ, ਗੱਲ ਆਪਣੀ ਜਾਨ ਗਵਾਉਣ ਨਾਲੋਂ ਤਾਂ ਚੰਗਾ ਉਹਨਾਂ ਕਿ ਨਾ ਪਾਓ।
ਬੇਟਾ ਇੱਧਰ ਆਓ।
ਕੋਈ ਨੀ।
ਮੇਰੇ ਨੰਗੇ ਵੀ ਨਹੀਂ, ਏਦਾਂ ਟੋਪੀ ਦਾ ਕੱਜੇ ਦਾ ਟੋਪੀ ਵੱਡੀ ਹੈ ਮੇਰੇ ਕੋਲ।
ਪਰ ਤੁਸੀਂ ਕਿਤੇ ਜਾਂ ਇਸ ਤਰ੍ਹਾਂ ਖਾਰਸ਼ ਖੁਰਸ਼ ਕੀਤੀ ਜਾਂ ਕੁਝ ਕੀਤਾ?
ਕੁਛ ਨਹੀਂ ਮੈਂ ਕੀਤਾ, ਮੈਂ ਬਸ ਘੜਾ ਫੜ ਕੇ ਤੁਰੀ। ਘੜਾ ਮੈਂ ਕਿਹਾ ਮੇਰਾ ਟੁੱਟ ਜਾਏਗਾ।
ਲੈ ਦੱਸ, ਸੋਨਾ ਚ ਘੜਾ ਟੁੱਟ ਜੇਗਾ।
ਘੜਾ ਮੈਂ ਪ- ਕੱਚੀ ਜਗ੍ਹਾ ਤੇ ਰੱਖ ਦਿੱਤਾ।
ਹਾਂ।
ਤੇ ਫਿਰ ਬਾਅਦ ਚ ਹੱਥ ਨਾਲ ਬੇਟਾ ਤੁਹਾਨੂੰ ਪਤਾ ਜਾਂਦਾ ਹੈ। ਤੇ ਫਿਰ ਇੱਕ ਆਦਮੀ ਕਹਿਣ ਲੱਗਾ, ਭੈਣ ਜੀ ਤੁਹਾਡੇ ਕੋਲ ਫੜਿਆ ਨਹੀਂ ਜਾਣਾ, ਤੁਸੀਂ ਇੱਧਰ ਹੋ ਕੇ ਬਹਿ ਜਾਓ, ਅਸੀਂ ਆਪੇ ਇਹਨਾਂ ਨੂੰ ਨਜਿੱਠ ਲੈਂਦੇ ਆ। ਸਾਨੂੰ ਚੀਜ਼ ਦਾ ਮਤਲਬ ਹੈ ਤਾਂ ਚੀਜ਼ ਮੂੰਹ ਚੋਂ ਕੱਢ ਕੇ ਚਿੱਬ ਪਏ ਦੇ ਨੇ ਟਾਪਸ ਨੂੰ ਮੂੰਹ।
ਕਿੱਥੇ ਆ ਵਿਖਾਓ।
ਕੀ ਨਾ ਜੀ?
ਮੇਰਾ ਨਾਂ ਰਾਜ ਰਾਣੀ।
ਕੀ ਹੋਇਆ ਕੀ ਸੀ?
ਹੋਇਆ ਸੀ, ਮੈਂ ਤੇ ਮੇਰਾ ਪੋਤਾ ਆਣ ਡੇ ਸੀ ਬਾਜ਼ਾਰ ਤੋਂ, ਤੇ ਉਹ ਅੱਗੇ ਸਾਈਕਲ ਤੇ ਹੀ, ਮੈਂ ਪਿੱਛੇ ਪੈਦਲ ਆਉਣ ਡਈ ਸੀ। ਮੈਂ ਘੜਾ ਜਿਹਾ ਫੜਿਆ ਦਾ ਸੀ ਹੱਥ ਵਿੱਚ ਤੇ ਮੇਰੇ ਕੋਲ ਤੁਰਿਆ ਨਹੀਂ ਜਾਂਦਾ, ਮੈਂ ਹੌਲੀ ਹੌਲੀ ਤੁਰਨ ਡਈ ਰਹੀ ਹਾਂ ਤੇ ਇਹ ਮੈਨੂੰ ਲੱਭਾ ਨਹੀਂ ਬੇਟਾ। ਬਾਅਦ ਚ ਮੈਂ ਕਿਹਾ ਪਤਾ ਨਹੀਂ ਕਿੱਥੇ ਚਲ ਗਿਆ, ਮੈਂ ਤਾਂ ਇਕੱਲੀ ਤੁਰੀ ਜਾਣ ਡਈ ਤੇ ਮੇਰੇ ਕੋਲ ਘੜਾ ਚੁੱਕ ਕੇ ਨਹੀਂ ਤੁਰਿਆ ਜਾਂਦਾ ਪਿਆ। ਮਗਰੋਂ ਆਇਆ ਤੇ ਇਹਨੇ ਮੇਰੇ ਆਣ ਕੇ ਪਹਿਲਾਂ ਟੋਪੀ ਖੋ ਤਾਂ ਕੀਤੀ ਜਿਹੜੇ ਮੋਟਰਸਾਈਕਲ ਤੇ ਆਏ ਨੇ, ਤੇ ਮੈਂ ਆਖਿਆ ਵੀ ਮੇਰਾ ਪੋਤਾ ਮੇਰੇ ਮਗਰ ਆ ਕੇ ਉਹ ਮੈਨੂੰ ਝੁਕਾਣੀ ਦੇਣ ਡਿਆ ਦਾ ਆ। ਤੇ ਜਦੋਂ ਵੇਖਿਆ ਮੇਰੇ ਕੰਨ ਖਿੱਚ ਕੇ ਟਾਪਸ ਲਾਇਆ, ਮੇਰੀਆਂ ਚੀਕਾਂ ਨਿਕਲ ਗਈਆਂ ਨਾਲ ਹੀ। ਤੇ ਅੱਗੇ ਦੌੜਨ ਲੱਗੇ ਨੇ ਤੇ ਦੋ ਮੋਟਰਸਾਈਕਲ ਤੇ ਅੱਗੇ ਆਉਣ ਡੇ ਨੇ, ਉਹਨਾਂ ਨੇ ਆਣ ਕੇ ਟੱਕਰ ਮਾਰ ਕੇ ਸੁੱਟ ਦਿੱਤਾ ਤੇ ਜਿਹੜਾ ਮਗਰਲਾ ਸੀ ਜਿਹਨੇ ਟਾਪਸ ਲਾਇਆ ਉਹ ਫੜਿਆ ਗਿਆ ਤੇ ਦੂਜਾ ਭੱਜ ਗਿਆ। ਤੇ ਫਿਰ ਚਲੋ ਜਿੱਦਾਂ ਲੋਕਾਂ ਨੇ ਕਹਿ ਕਹਾ ਕੇ ਮੈਨੂੰ ਟੋਪਸ ਮੇਰਾ ਦਵਾ ਦਿੱਤਾ। ਤੇ ਇਹ ਆ ਵੀ ਮਾਰ ਤੇ ਲੋਕਾਂ ਨੂੰ ਕੁੱਟਿਆ ਨਾ ਹੈ ਹੀ ਆ, ਪਰ ਉਂਝ ਇਹ ਆ ਵੀ ਚੁਕੰਨੇ ਹੋ ਕੇ ਰਹਿਣਾ ਚਾਹੀਦਾ। ਜੇ ਮੇਰੇ ਨਾਲ ਵੀ ਇਹ ਕੰਮ ਹੋਇਆ, ਹੋਰ ਵੀ ਕਿਸੇ ਨਾਲ ਹੋ ਸਕਦਾ ਆ।
ਤੁਸੀਂ ਵੀ ਕੁੱਟਿਆ?
ਮੇਰੇ ਕੋਲ ਮੈਂ ਜਿੰਨਾ ਜਨਾਨੀ ਨੇ ਕੀ ਕੁੱਟਣਾ ਹੁੰਦਾ, ਜਨਾਨੀ ਨੇ ਕੀ ਕੁੱਟਣਾ? ਬੜੀ ਹੱਦ ਹੋਈ ਤੇ ਇੱਕ ਅੱਧੀ ਚਪੇੜ ਹੀ ਮਾਰੇਗੀ ਜਨਾਨੀ। ਜਨਾਨੀ ਕੀ ਕਰ ਸਕਦੀ ਹੈ? ਕੁੱਟਿਆ ਮੁੰਡਿਆਂ ਬੰਦਿਆਂ ਨੇ ਹੈਗਾ, ਮੈਂ ਕਹਿੰਦਾ ਆਖਣੇ ਉਹਨਾਂ ਕੁੱਟਿਆ ਚੰਗੀ ਤਰ੍ਹਾਂ ਮੈਨੂੰ ਇਹਨਾਂ ਤੇ ਮੇਰੇ ਕੋਲ ਕੀ ਆ ਜਾ ਕੇ ਚਪੇੜ ਹੀ ਵੱਜਣੀ ਸੀ ਮੇਰੇ ਕੋਲ, ਜਾਂ ਮੁੱਕੀ ਮਾਰ ਲੈਣੀ ਜਾਂ ਚਪੇੜ ਵੱਜਣੀ, ਹੋਰ ਮੈਂ ਕੀ ਕਰ ਸਕਦੀ ਹਾਂ।
ਪਹਿਲਾਂ ਵੀ ਇਸ ਤਰ੍ਹਾਂ ਦਾ ਹਾਦਸਾ ਹੋਇਆ ਤੁਹਾਡੇ ਨਾਲ?
ਪਹਿਲੇ ਮੇਰੇ ਵੱਲੋਂ ਇੱਕ ਵਾਰ ਟਾਪਸ ਮੇਰੇ ਉਦੋਂ ਕੋਈ ਫਕੀਰ ਜਿਹਾ ਆਇਆ ਸੀ ਤੇ ਉਹਨੇ ਮਤਲਬ ਸਾਡੇ ਪਰਨਾ ਝਾੜਿਆ ਤੇ ਪਤਾ ਨਹੀਂ ਕੀ ਕੀਤਾ, ਉਹ ਤਾਂ ਆਪਣੇ ਹੱਥੀਂ ਲਾ ਕੇ ਫੜਾ ਦਿੱਤੇ।
ਤੇ ਜਦੋਂ ਫਿਰ ਇਹ ਹਾਦਸਾ ਹੋਇਆ ਤਾਂ ਕਿੰਨੇ ਕੁ ਲੋਕ ਉੱਥੇ ਇਕੱਠੇ ਹੋਏ?
ਇੱਥੇ ਹੁਣ ਇੱਥੇ ਕਾਫੀ ਦੁਨੀਆ ਇਕੱਠੀ ਹੋ ਗਈ ਸੀ। ਫਿਰ ਮੈਂ ਤਾਂ ਇਹਨਾਂ ਨੂੰ ਕਿਹਾ ਵੀ ਨਹੀਂ ਛੱਡਣਾ, ਪੁਲਿਸ ਨੂੰ ਰਿਪੋਰਟ ਕਰਨੀ ਹੈ। ਤੇ ਇਹ ਬੰਦੇ ਕਹਿਣ ਲੱਗੇ ਵੀ ਛੱਡੋ ਪਰੇ, ਕੀ ਕਰਨੀ ਰਿਪੋਰਟ ਕਰਕੇ, ਉਹਨਾਂ ਕਿਹੜਾ ਕੁਛ ਕਰਨਾ, ਇੱਥੋਂ ਫੜਨਾ ਤਾਂ ਉੱਥੇ ਜਾ ਕੇ ਉਹਨਾਂ ਛੱਡ ਦੇਣਾ ਆ, ਤੇ ਰਹਿਣ ਦਿਓ, ਹੁਣ ਤੁਹਾਨੂੰ ਚੀਜ਼ ਤੁਹਾਡੀ ਮਿਲ ਗਈ ਆ, ਤੁਸੀਂ ਗੱਲ ਨੂੰ ਰਹਿਣ ਦਿਓ, ਤੁਸੀਂ ਘਰ ਜਾਵੋ।
ਮਨ 'ਚ ਕਿੰਨਾ ਕੁ ਡਰ ਜਾਂ ਸਹਿਮ?
ਡਰ ਮੇਰੇ ਕੋਲ ਘਬਰਾਹਟ ਇੰਨੀ ਹੋਈ, ਮੈਨੂੰ ਕੋਈ ਖਲੋਤਾ ਨਹੀਂ ਜਾਂਦਾ, ਮੈਂ ਉੱਥੇ ਮੈਨੂੰ ਕੋਈ ਕਿ ਪਾਣੀ ਦਿਓ, ਕੋਈ ਕੁਛ, ਮੈਂ ਤਾਂ ਕੰਬੀ ਜਾਂਦੀ ਪਈ ਹਾਂ। ਬੇਟਾ ਜਦੋਂ ਇਹ ਹਾਦਸਾ ਹੋਏ ਨਾ ਤੇ ਕੁਛ ਨਹੀਂ ਪਤਾ ਲੱਗਦਾ, ਆਪਣਾ ਆਪ ਕੰਬੀ ਜਾਂਦਾ ਆ। ਤੇ ਮੈਨੂੰ ਤਾਂ ਉਹ ਵਿਚਾਰੇ ਜਿਹੜੇ ਕਬਾੜ ਵਾਲੇ ਨੇ ਉਹਨਾਂ ਨੇ ਮੈਨੂੰ ਫੜ ਕੇ ਬਾਹਲੋਂ ਬਾਹੋਂ ਤੇ ਕੁਰਸੀ ਦੇ ਕੇ ਬਾਹਰ ਲਿਆ, ਕਹਿੰਦਾ ਆਂਟੀ ਤੁਸੀਂ ਇੱਥੇ ਬਹਿ ਜਾਓ।